ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ਾਂ ਵਿਦੇਸ਼ਾਂ 'ਚ Wattan Di Mitti NEWS CHANNEL ਦੇ ਦਰਸ਼ਕਾਂ ਦਾ ਇੱਕ ਵਾਰ ਤੋਂ ਫੇਰ ਸਵਾਗਤ ਹੈ। ਮੈਂ ਡਾਕਟਰ ਪ੍ਰਤਾਪ ਸਿੰਘ ਭੰਗਾਲੀ ਤੇ ਅੱਜ ਅਸੀਂ ਪਿੰਡ ਭੰਗਾਲੀ ਕਲਾਂ, ਜਿੱਥੇ ਕਿ ਬਾਬਾ ਨਿਰਵੈਰ ਸਿੰਘ ਜੀ ਖਾਲਸਾ, ਜਿਨ੍ਹਾਂ ਦੀਆਂ ਤੁਸੀਂ ਆਮ ਵੀਡੀਓ ਵੇਖਦੇ ਰਹਿੰਦੇ ਜੇ Wattan Di Mitti NEWS CHANNEL ਤੇ, ਜਿਹੜੇ ਕਿ ਸੰਗਤਾਂ ਦੀ ਜਿਹੜੀ ਆ ਸਹਿਯੋਗ ਦੇ ਨਾਲ ਤੇ ਆਪਣੇ ਇਲਾਕੇ ਦੇ ਵਿੱਚ ਜਿਹੜੇ ਆ ਧਰਮ ਪ੍ਰਚਾਰ ਦੇ ਕੰਮ, ਲੋੜਵੰਦਾਂ ਦੇ ਜਿਹੜੇ ਆ ਮਦਦ ਦੇ ਕੰਮ ਜਿਹੜੇ ਕਰਦੇ ਰਹਿੰਦੇ ਆ, ਜਿਹਦੇ ਵਿੱਚ ਉਹ ਲੋੜਵੰਦਾਂ ਦੇ ਮਕਾਨ ਤੇ ਨਾਲ ਦੀ ਨਾਲ ਹੀ ਉਹ ਲੋੜਵੰਦ ਜਿਹੜੀਆਂ ਵਿਧਵਾ ਬੀਬੀਆਂ ਉਹਨਾਂ ਨੂੰ ਰਾਸ਼ਨ ਵੀ ਹਰ ਮਹੀਨੇ ਜਿਹੜਾ ਪਹੁੰਚਾਉਂਦੇ ਆ। ਸੋ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਪਿਛਲੇ ਦਿਨੀ ਉਹਨਾਂ ਦੇ ਨਾਲ ਇੱਕ ਐਕਸੀਡੈਂਟ ਦਾ ਹਾਦਸਾ ਵਾਪਰਿਆ, ਗੱਡੀ ਦੇ ਨਾਲ ਉਹਨਾਂ ਦਾ ਮੋਟਰਸਾਈਕਲ ਟਕਰਾ ਗਿਆ। ਸੋ ਉਹਨਾਂ ਦੇ ਜਿਹੜੀ ਵਾ ਲੱਤ ਤੇ ਸੱਟ ਲੱਗੀ ਆ। ਆਓ ਭਾਈ ਨਿਰਵੈਰ ਸਿੰਘ ਜੀ ਖਾਲਸਾ, ਜਿਨ੍ਹਾਂ ਦੇ ਕਿ ਪਿਛਲੇ ਦਿਨੀ ਆ ਤੁਸੀਂ ਵੇਖ ਸਕਦੇ ਜੇ, ਆ ਵੇਖੋ ਲੱਤ ਤੇ ਉਹਨਾਂ ਦੇ ਜਿਹੜੀ ਆ ਇੱਥੇ ਮਸਲ ਜਿਹੜਾ ਉਹਦੀ ਪ੍ਰੋਬਲਮ ਆ ਗਈ ਆ, ਨਾਲ ਗੋਡੇ ਤੇ ਵੀ ਸੱਟ ਲੱਗੀ ਆ ਤੇ ਉਹ ਪਰਲਾ ਪੈਰ ਵੀ ਤੁਸੀਂ ਵੇਖ ਸਕਦੇ ਜੇ ਵੀਡੀਓ ਵਿੱਚ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਉਹ ਵੀ ਵਿਖਾਉਣ, ਉਹਦੇ ਵਿੱਚ ਵੀ ਉਹ ਜਿਹੜੀ ਆ ਪੈਰ ਨੂੰ ਦੱਬ ਆਈ ਆ। ਸੋ ਆਓ ਇਹਨਾਂ ਨਾਲ ਭਾਈ ਸਾਹਿਬ ਨਾਲ ਆਪਾਂ ਗੱਲ ਕਰਦੇ ਆਂ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕਿਉਂਕਿ ਇਹ ਜਿਹੜਾ ਕੋਈ ਦੁੱਖ ਹੁੰਦਾ ਵਾ, ਕੋਈ ਪਤਾ ਨਹੀਂ ਕਿ ਕਿਹੜੇ ਵੇਲੇ ਬੰਦੇ ਉੱਤੇ ਆਉਣਾ। ਤੇ ਭਾਈ ਸਾਹਿਬ ਜੀ ਇਹ ਦੱਸੋ ਵੀ ਕਿਸ ਤਰ੍ਹਾਂ ਜਿਹੜਾ ਵਾ ਇਹ ਹਾਦਸਾ ਜਿਹੜਾ ਕਿਸ ਤਰ੍ਹਾਂ ਕੀ ਪ੍ਰੋਬਲਮ ਬਣੀ, ਕਿਸ ਤਰ੍ਹਾਂ ਹਾਦਸਾ ਵਾਪਰਿਆ?
ਸਭ ਤੋਂ ਪਹਿਲਾਂ ਦਾਸ ਨਿਊਜ਼ ਚੈਨਲ Wattan Di Mitti ਦਾ ਬਹੁਤ ਬਹੁਤ ਧੰਨਵਾਦੀ ਆ, ਕਿਉਂਕਿ ਪਹਿਲਾਂ ਵੀ ਜਿਹੜੀਆਂ ਸਾਡੀਆਂ ਕਿਸ ਤਰੀਕੇ ਦੀਆਂ ਵੀਡੀਓ ਹੁੰਦੀਆਂ ਨੇ ਤੇ ਉਹ ਦੇਸ਼ਾਂ ਤੇ ਵਿਦੇਸ਼ਾਂ ਤੱਕ ਸੰਗਤਾਂ ਦੇ ਰੂਬਰੂ ਕਰਦੇ ਨੇ। ਦਾਸ ਸਾਰੀਆਂ ਸੰਗਤਾਂ ਨੂੰ ਫਤਿਹ ਦੀ ਸਾਂਝ ਪਾਉਂਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਆਪਾਂ ਵੀਰ ਜੀ ਸੱਟ ਚਲੋ ਹੈ ਤੇ ਕਰਮਾਂ ਦਾ ਖੇਡ ਆ, ਪਰ ਕੁਝ ਸਾਡੀਆਂ ਕਮੀਆਂ ਕਾਰਨ ਵੀ ਜਿਹੜੇ ਜਿਹੜੇ ਦੁਰਘਟਨਾ ਜਿਹੜੀਆਂ ਵਾਪਰ ਜਾਂਦੀਆਂ ਨੇ। ਅਸੀਂ ਤੇ ਬਟਾਲੇ ਜਾ ਰਹੇ ਹਾਂ ਅੰਦਰ ਨਾਨਕ ਧਾਮ ਦੇ ਬੈਕ ਸਾਈਡ ਨੂੰ, ਤੇ ਸ਼ਮਸ਼ਾਨ ਘਾਟ ਦੇ ਅੰਦਰੋਂ ਕੋਈ ਬਾਊ ਜਿਹੜੇ ਆ ਆਪਣੇ ਗੱਡੀ ਕੱਢਣ ਦੇ, ਉਹਨਾਂ ਨਹੀਂ ਵੇਖਿਆ, ਨਜ਼ਰਅੰਦਾਜ਼ ਕਰ ਦਿੱਤਾ, ਜਿਹੜੀ ਗੱਡੀ ਉਹ ਸਾਡੇ ਨਾਲ ਆ ਕੇ ਟਕਰਾ ਗਈ ਉਹਨਾਂ ਦੀ।
ਹਾਂਜੀ, ਜ਼ੂਮ ਕਰ ਦੀ ਮਸਾਂ।
ਪਰ ਉਸ ਮੌਕੇ ਤੇ ਉਹ ਸਾਨੂੰ ਹਸਪਤਾਲ ਧਰਮਿੰਦਰ ਹੈਲਥ ਕੇਅਰ ਲਾਗੇ ਹਸਪਤਾਲ ਬਣਿਆ, ਉਹਦੇ ਵਿੱਚ ਸਾਨੂੰ ਲੈ ਕੇ ਜ਼ਰੂਰ ਗਏ ਗੱਡੀ ਆਪਣੀ ਦੇ ਵਿੱਚ ਪਾ ਕੇ। ਪਰ ਮੈਂ ਉਹਨਾਂ ਦੀ ਬੇਸਮਝੀ ਇਹ ਸਮਝੂੰਗਾ ਕਿ ਸਾਨੂੰ ਉਹ ਗੱਡੀ ਦੇ ਵਿੱਚ ਪਾ ਕੇ ਲੈ ਜਾਣ ਦੇ ਬਾਵਜੂਦ ਉਹਨਾਂ ਸਾਡੀ ਬਾਅਦ 'ਚ ਖਬਰ ਕੋਈ ਨਹੀਂ ਲਈ।
ਤੇ ਉਹ ਨਾ ਡਾਕਟਰ ਨੇ ਸਾਡੀ ਖਬਰ ਲਈ ਆ, ਸਾਨੂੰ ਘੱਟ ਤੋਂ ਘੱਟ ਵੀਹ ਮਿੰਟ ਉਹਨੇ ਆਪਣੇ ਹੈਲਥ ਕੇਅਰ ਦੇ ਵਿੱਚ ਬਹਾਲ ਛੱਡਿਆ। ਅਸੀਂ ਉਹਨੂੰ ਫਿਰ ਬੇਨਤੀ ਕੀਤੀ ਆ ਵੀ ਇੰਨੀ ਸਾਡੀ ਸੱਟ ਸੀਰੀਅਸ ਕੇਸ ਆ, ਤੂੰ ਇਹਨੂੰ ਮਤਲਬ ਥੋੜਾ ਵੇਖੋ। ਪਰ ਉਹ ਡਾਕਟਰ ਦਾ ਕਹਿਣਾ ਸੀ ਕਿ ਜਿਹੜਾ ਮੇਰੇ ਅੰਦਰ ਗਾਹਕ ਬੜੇ ਆ, ਮੇਰੇ ਮਰੀਜ਼ ਆ, ਉਹਨੇ ਮਰੀਜ਼ਾਂ ਵੇਖਣ ਤੋਂ ਬਾਅਦ ਤੁਹਾਨੂੰ ਫਿਰ ਵੇਖੂੰਗਾ। ਪਰ ਅਸੀਂ ਉਸ ਮੌਕੇ ਤੇ ਕੋਈ ਜਿਹੜੀ ਸਾਡੀ ਕੰਡੀਸ਼ਨ ਸੀ, ਸਾਡੇ ਕੋਲ ਨਹੀਂ ਵੇਖੀ ਗਈ, ਤੇ ਇਹ ਕਰਕੇ ਆਪਾਂ ਉਸ ਜਿਹੜੀ ਦੁਕਾਨ ਤੋਂ ਧਰਮਿੰਦਰ ਹੈਲਥ ਕੇਅਰ ਬਟਾਲਾ, ਉੱਥੋਂ ਉੱਠ ਕੇ ਤੇ ਅਸੀਂ ਮੁੜ ਕੇ ਜੈਨੀਪੁਰ ਆ ਗਏ ਆ। ਪਰ ਉਹਨਾਂ ਦਾ ਨਾ ਅਜੇ ਤੱਕ ਸਾਨੂੰ ਕੋਈ ਬਾਊਆਂ ਦਾ ਜਿਹਨਾਂ ਸਾਡੀ ਗੱਡੀ ਨਾਲ ਨਾਲ ਟਕਰਾਈ ਆ, ਨਾ ਉਹਨਾਂ ਦਾ ਕੋਈ ਮੈਸੇਜ ਆਇਆ ਤੇ ਨਾ ਉਹਨਾਂ ਸਾਨੂੰ ਕੋਈ ਮੇਲ ਅਜੇ ਤੱਕ ਕੀਤਾ ਆ। ਇਹ ਕਰਕੇ ਮੈਂ ਸੰਗਤ ਨੂੰ ਬੇਨਤੀ ਜ਼ਰੂਰ ਕਰੂੰਗਾ ਕਿ ਇਹੋ ਜਿਹੜੇ ਹਾਦਸੇ ਹੁੰਦੇ ਆ, ਜਾਂ ਤੇ ਇਨਸਾਨ ਉਹ ਜ਼ਿੰਮੇਵਾਰੀ ਲਵੇ ਹੀ ਨਾ। ਉਹ ਸਾਡੀ ਉਸ ਮੌਕੇ ਤੇ ਜ਼ਿੰਮੇਵਾਰੀ ਨਾ ਲੈਂਦਾ, ਸਾਨੂੰ ਹੋਣਾ ਵੀ ਸਾਡੀ ਜ਼ਿੰਮੇਵਾਰੀ ਕਿਸੇ ਨੇ ਨਹੀਂ ਲਈ। ਤੇ ਆਪਾਂ ਚਲੋ ਜੇ ਹੁਣ ਆਪਾਂ ਹੁਣ ਦੋ ਜਣੇ ਹਾਂ, ਦੂਸਰਾ ਇਨਸਾਨ ਜਿਹੜਾ ਉਹ ਮੈਨੂੰ ਚੁੱਕ ਕੇ ਲੈ ਆਇਆ। ਜੇ ਇਕੱਲਾ ਇਨਸਾਨ ਹੋਵੇ ਤਾਂ ਉਹ ਕਿਸ ਤਰੀਕੇ ਦੂਜੇ ਬੰਦੇ ਨੂੰ ਚੁੱਕ ਕੇ ਖੜ ਸਕਦਾ ਹੈ? ਇਹ ਕਰਕੇ ਦਾਸ ਦੀ ਬੇਨਤੀ ਨੂੰ ਪ੍ਰਵਾਨ ਕਰਿਓ। ਆਪਣੀ ਮੱਤ ਨੂੰ ਆਪਾਂ ਪੋਜ਼ਿਟਿਵ ਰੱਖਿਆ ਕਰੀਏ, ਕੇਵਲ ਨੈਗੇਟਿਵ ਨਾ ਰੱਖਿਆ ਕਰੀਏ, ਕਿਉਂਕਿ ਸਾਨੂੰ ਸਤਿਗੁਰ ਨੇ ਸੇਵਾ ਦਿੱਤੀ ਆ, ਲੋਕ ਭਲਾਈ ਦੀ ਸੇਵਾ। ਕਿਉਂ ਆਜ ਸੰਗਤਾਂ ਤਕਰੀਬਨ ਬੜੀ ਦੂਰ ਦਰਾਡੇ ਦੇਸ਼ਾਂ ਤੇ ਵਿਦੇਸ਼ਾਂ ਵਿੱਚ ਦਾਸ ਦੀਆਂ ਜਿਹੜੀਆਂ ਵੀਡੀਓ ਸੰਗਤਾਂ ਦੇ ਰੂਬਰੂ ਕਰਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਭਾਈ ਨਿਰਵੈਰ ਸਿੰਘ ਜੀ ਖਾਲਸਾ, ਜਿਨ੍ਹਾਂ ਨੇ ਕਿ ਆਪ ਜੀ ਨਾਲ ਦੱਸਿਆ ਕਿ ਕਿਸ ਤਰ੍ਹਾਂ ਇਹਨਾਂ ਨੂੰ ਇਹ ਜਿਹੜੀ ਆ ਸੱਟ ਲੱਗੀ ਆ। ਕਿਉਂਕਿ ਵੇਖੋ, ਅੱਜ ਦੇ ਸਮੇਂ ਵਿੱਚ ਜਿਹੜਾ ਵਾ ਇਨਸਾਨ ਆ, ਇਹਦੇ ਵਿੱਚੋਂ ਇਨਸਾਨੀਅਤ ਜਿਹੜੀ ਆ ਖਤਮ ਹੁੰਦੀ ਜਾ ਰਹੀ ਆ। ਕਹਿ ਲਿਆ ਜਾਵੇ ਕਿ ਧਰਮ ਜਿਹੜਾ ਵਾ ਸਾਡੇ ਵਿੱਚੋਂ ਖੰਭ ਲਾ ਕੇ ਅੱਜ ਕੱਲ੍ਹ ਉੱਡ ਗਿਆ ਤੇ ਅਸੀਂ ਇਨਸਾਨੀਅਤ ਨੂੰ ਇਨਸਾਨੀਅਤ ਤੌਰ ਤੇ ਨਹੀਂ ਸਮਝਦੇ। ਅਸੀਂ ਕੀ ਕਰਦੇ ਆ ਕਿ ਜਦੋਂ ਸਾਡੇ ਸਿਰ ਦੇ ਉੱਤੇ ਕੋਈ ਮੁਸੀਬਤ ਆਉਂਦੀ ਆ ਤੇ ਅਸੀਂ ਬਸ ਉਸ ਨੂੰ ਟਾਲ ਕੇ ਤੇ ਆਪ ਲਾਂਭੇ ਹੋ ਜਾਂਦੇ ਆ। ਸੋ ਇਹਨਾਂ ਨਾਲ ਵੀ ਇਸ ਤਰ੍ਹਾਂ ਹੋਇਆ ਕਿ ਜਿਨ੍ਹਾਂ ਦੀ ਗੱਡੀ ਨਾਲ ਇਹ ਹਾਦਸਾ ਵਾਪਰਦਿਆ, ਉਹ ਗੱਡੀ ਵਾਲੇ ਇਹਨਾਂ ਨੂੰ ਸਿਰਫ ਹਸਪਤਾਲ ਲੈ ਕੇ ਗਏ, ਬਾਅਦ ਵਿੱਚ ਇਹਨਾਂ ਦੀ ਕੋਈ ਬਾਤ ਨਹੀਂ ਪੁੱਛੀ ਤੇ ਨਾ ਹੀ ਇਹਨਾਂ ਨਾਲ ਕੋਈ ਸੰਪਰਕ ਕੀਤਾ ਅਜੇ ਤੱਕ। ਸੋ ਅਸੀਂ ਆਸ ਕਰਦੇ ਹਾਂ ਕਿ ਇਹ ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਇਹਨਾਂ ਦੀ ਸਿਹਤ ਜਿਹੜੀ ਆ ਤੰਦਰੁਸਤ ਹੋਵੇ, ਜਿਹੜੀ ਇਹਨਾਂ ਨੂੰ ਸੱਟ ਲੱਗੀ ਆ। ਸੰਗਤਾਂ ਸਾਰੀਆਂ ਆਓ ਰਲ ਮਿਲ ਕੇ ਅਰਦਾਸ ਕਰੀਏ ਕਿ ਇਹਨਾਂ ਨੂੰ ਜਿਹੜੀ ਇਹ ਸਰੀਰਕ ਤੌਰ ਤੇ ਕਸ਼ਟ ਆਇਆ ਵਾ ਦੂਰ ਹੋਵੇ ਤੇ ਇਹ ਇਸੇ ਤਰ੍ਹਾਂ ਫੇਰ ਸੰਗਤਾਂ ਦੀ ਜਿਹੜੀ ਆ ਸੇਵਾ ਕਰਦੇ ਰਹਿਣ ਜਿਸ ਤਰ੍ਹਾਂ ਕਿ ਪਹਿਲਾਂ ਕਰਦੇ ਨੇ। ਸੋ ਤੁਸੀਂ ਵੇਖਦੇ ਰਹੋ Wattan Di Mitti ਚੈਨਲ। ਮੈਂ ਡਾਕਟਰ ਪ੍ਰਤਾਪ ਸਿੰਘ ਭੰਗਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।